ਜਨਾਬ, ਦਿਖਾ ਦਿਓ ਜੀ ਇੱਕ ਵੀਰੇ ਨੂੰ।
ਹਾਂ, ਉਹ ਤਾਂ ਦਿਖਾ ਦੇ, ਇਹਨਾਂ ਨੂੰ ਕਹਿ ਦੇ ਜਮਾ ਉੱਤੇ ਖੜ ਕੇ ਨਾ ਬਾਈਟ ਕਰੋ, ਪਤਾ ਹੀ ਨਹੀਂ ਹੁੰਦਾ ਇਹ।
ਨਹੀਂ, ਬੰਦਾ ਐਕਟਿਵ ਹੈ, ਪਹਿਲਾਂ ਕਰ ਦੇਣਾ ਕਹਿ ਦੇ।
ਦੇਖੋ, ਹੋ ਸਕਦਾ ਹੈ ਕਿ ਤੁਸੀਂ ਦੇਖਿਓ ਕਿ ਇੱਥੇ 4-5 ਕਿਲੋਮੀਟਰ ਦੇ ਉੱਤੇ ਜਿਹੜੀ ਹੈਗੀ ਹੈ ਸਾਰਾ ਕੈਂਟ ਦਾ ਏਰੀਆ ਆ ਜਾਂਦਾ। ਔਰ ਇਸ ਤਰ੍ਹਾਂ ਦੇ ਜਿਵੇਂ ਕੋਈ ਬਠਿੰਡੇ ਦੇ ਨਾਲ ਵੀ ਡਿੱਗੇ ਹੈ ਜਾਂ ਇਹ ਕੈਂਟ ਏਰੀਆ ਟੱਪ ਕੇ ਡਿੱਗੇ ਹੈ, ਤਾਂ ਹੋ ਸਕਦਾ ਉਹਦੇ ਵੀ ਸਾਨੂੰ
ਠੀਕ ਹੈ, ਲੇਟ ਹੋ ਗਿਆ। ਬੜਾ ਲੇਟ ਹੋ ਗਿਆ ਵੀਰੇ, ਖਬਰ ਤਾਂ ਚਲੀ ਗਈ।
ਕਰਨਾ ਚਾਹੀਦਾ।
10-11 ਵਜੇ ਤਕਰੀਬਨ ਪਿੰਡਾਂ ਵਾਲੇ ਸੌਂ ਜਾਂਦੇ ਆ ਜੀ।
ਪਾਕਿਸਤਾਨ ਦੀ ਨਾਪਾਕ ਜਿਸ ਤਰੀਕੇ ਨਾਲ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਮਿਜ਼ਾਈਲ ਅਟੈਕ ਕੀਤੇ ਜਾ ਰਹੇ ਆ, ਡਰੋਨ ਅਟੈਕ ਹੋ ਰਿਹਾ, ਹਾਲਾਂਕਿ ਇਹਦੇ ਨਾਲ ਅੱਤਵਾਦ ਸ਼ੁਰੂ ਕਰਨਾ ਪਾਕਿਸਤਾਨ ਦੀ ਹੈ।
ਜੀ ਆਪਣਾ?
ਸੁਰਿੰਦਰਪਾਲ ਸਿੰਘ ਜੀ।
ਸੁਰਿੰਦਰਪਾਲ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਰਾਤ ਇਹ ਘਟਨਾ ਹੋਈ ਹੈ?
ਇਹਦਾ ਜੀ ਜੋ ਜੰਗ ਲੱਗੀ ਹੈ, ਘਟਨਾ ਹੋਣੀਆਂ ਹੀ ਹੈ। ਬਾਕੀ ਨੁਕਸਾਨ ਵੀ ਕਾਫੀ ਹੋਇਆ ਘਰ ਦਾ। ਇਸ ਲਈ ਤਾਂ ਤੁਹਾਡੇ ਚੈਨਲ ਰਾਹੀਂ ਮਹਿਕਮੇ ਨੂੰ, ਸਰਕਾਰ ਨੂੰ ਇਹ ਕਹਿਣੇ ਆ ਵੀ ਇਹਨਾਂ ਦੀ ਕੋਈ ਮਦਦ ਕਰੀ ਜਾਵੇ। ਵੈਸੇ ਅਸੀਂ ਫੌਜ ਨਾਲ ਖੜੇ ਆ, ਜਿਹੜਾ ਕੁਛ ਹੁੰਦਾ ਹੋਣ ਦਿਓ, ਕੋਈ ਗੱਲ ਨੀ।
ਹੌਸਲੇ ਬੁਲੰਦ ਨੇ।
ਬੁਲੰਦ ਜੀ, ਜਾਉ ਲਾ ਦਿਆਂਗੇ ਬੂੰਦੀ।
ਗੁਰਜੰਟ ਸਿੰਘ ਆ ਜੀ।
ਇਹ ਤੁਹਾਡਾ ਘਰ ਹੈ?
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਇਹੀ ਪ੍ਰਸ਼ਾਸਨ ਕੋਲੇ ਮਾਰਿਆ, ਸਾਡਾ ਜਿਹੜਾ ਨੁਕਸਾਨ ਹੋਇਆ ਜੀ, ਮਾਲੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹ। ਕੋਈ ਮਾੜੀ ਮੋਟੀ ਕੋਈ ਸਾਨੂੰ ਮਦਦ ਕੀਤੀ ਜਾਵੇ।
ਹਾਂ, ਕੀ ਲੱਗਦਾ ਕੀ ਹੈ ਤੁਹਾਨੂੰ ਜਿਹੜਾ ਇਹ ਹੋਇਆ, ਕਿਵੇਂ ਹੋਇਆ, ਰਾਤ ਨੂੰ ਕਿੰਨੇ ਕੁ ਵਜੇ ਹੋਇਆ?
10:30 ਦਾ ਟਾਈਮ ਸੀਗਾ ਜੀ। 10:30 ਵਜੇ ਹੋਇਆ ਕੰਮ ਇਹ। ਸਾਨੂੰ ਆਉਂਦੇ ਜਾਂਦੇ ਦਾ ਕਿਸੇ ਦਾ ਕੁਝ ਨਹੀਂ ਪਤਾ ਲੱਗਦਾ, ਪੜਾਕੇ ਪਏ ਦਾ ਪਤਾ ਲੱਗਿਆ ਕਰਨਾ।
ਹਾਂ, ਤੜਕੇ ਪਤਾ ਲੱਗਿਆ ਤੁਹਾਨੂੰ?
ਇਹ ਤੜਕੇ ਵੇਖਿਆ ਜੀ ਅਸੀਂ।
ਹਾਂ, ਤੇ ਇਹ ਸ਼ੀਸ਼ੇ ਸ਼ੂਸ਼ੇ ਸਾਰਾ ਕੁਝ ਰਾਤ
ਇਹ ਰਾਤ ਉਹਦੀ ਜੋ ਪੜਾਕਾ ਪਿਆ, ਉਹਦੀ ਟੁੱਟੇ ਜੀ ਸਭ ਕੁਝ।
ਤੁਸੀਂ ਬਾਹਰ ਪਏ ਸੀ ਕਿ ਅੰਦਰ?
ਨਹੀਂ, ਅੰਦਰ ਹੀ ਪਏ ਸੀਗੇ ਜੀ ਅਸੀਂ।
ਅੱਛਾ।
ਇਹਦਾ ਜੋ ਪੜਾਕਾ ਪਿਆ, ਉਦੋਂ ਬਾਅਦ ਸਾਨੂੰ 15 ਮਿੰਟ ਤੱਕ ਉਹ ਦਿਸੇ ਨਹੀਂ, ਜਿੱਥੇ ਕੱਲੀ ਅੱਗ ਬਲਦੀ ਦਿੰਦੀ ਸੀ। ਉਦੋਂ ਬਾਅਦ ਜਦੋਂ ਅੱਗ ਮਾੜੀ ਜਿਹੀ ਮੱਠੀ ਹੋਈ ਤਾਂ ਫੇਰ ਬਾਹਰ ਨਿਕਲੇ ਆ।
ਅੱਛਾ।
ਫੇਰ ਬਾਹਰ ਨਿਕਲ ਕੇ ਅਸੀਂ ਘਰਾਂ ਵਾਲਿਆਂ ਨੂੰ ਸਾਰਿਆਂ ਨੂੰ ਫੋਨ ਕਰਿਆ ਵੀ ਇੱਥੇ ਯਾਰ ਐਂ ਲੱਗਦਾ ਕਿ ਮੇਰੇ ਕੋਲ ਡਿੱਗਿਆ ਹੁੰਦਾ ਹੈ। ਫੇਰ ਦੇਖ ਦੂਖ ਕੇ ਆਏ ਆ, ਸਾਨੂੰ ਰਾਤ ਨੂੰ ਕੁਝ ਨਹੀਂ, ਤੜਕੇ ਹੀ ਦੇਖਿਆ ਇਹ ਤਾਂ ਅਸੀਂ।
ਇਰਾਦੇ ਕਿਵੇਂ ਆ?
ਹਾਂਜੀ।
ਇਰਾਦੇ ਕਿਵੇਂ ਆ? ਇਰਾਦੇ ਕਿਵੇਂ ਆ, ਮਜ਼ਬੂਤ ਹੈ?
ਊਂ ਤਾਂ ਮਜ਼ਬੂਤ ਆ ਜੀ ਇਰਾਦੇ, ਐਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਭਾਰਤੀ ਫੌਜ ਦੇ ਨਾਲ ਖੜੇ ਹੋ?
ਜਮਾ ਫੌਜ ਦੇ ਨਾਲ ਖੜੇ ਆ ਜੀ।
ਤੁਸੀਂ ਤਾਂ ਪਹਿਲਾਂ ਵੀ ਜੰਗਾਂ ਦੇਖੀਆਂ?
ਹਾਂ, ਨਹੀਂ ਜੀ, ਪਹਿਲਾਂ ਮੈਂ ਕੋਈ ਨਹੀਂ ਜੀ, ਮੈਂ ਨਹੀਂ ਦੇਖੀ ਹੈ।
71 ਵਾਲੀ ਜੰਗ ਦੇਖੀ ਹੈ? ਅੱਛਾ।
ਹਾਂਜੀ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਰਾਤ ਜਿਹੜਾ ਇਹ ਬਲਾਸਟ ਹੋਇਆ ਹੈ ਪਿੰਡ ਦੇ ਵਿੱਚ, ਤਾਂ ਕਿਵੇਂ ਲੱਗ ਰਿਹਾ ਤੁਹਾਡਾ ਹਲਕਾ ਹੈ?
ਜਦੋਂ ਜੰਗ ਲੱਗਦੀ ਹੈ, ਉਦੋਂ ਨਫਾ ਨੁਕਸਾਨ ਤਾਂ ਹੁੰਦਾ ਹੀ ਹੈ ਜੀ ਦੇਖੋ, ਪਰ ਸਾਡੇ ਭਾਰਤੀਆਂ ਦੇ ਹੌਸਲੇ ਬੁਲੰਦ ਹੈ, ਪੰਜਾਬ ਵਾਲਿਆਂ ਦੇ ਹੌਸਲੇ ਬੁਲੰਦ ਹੈ। ਚਲੋ ਇੱਥੇ ਡਿੱਗ ਪਈ, ਇਹਨਾਂ ਦਾ ਨੁਕਸਾਨ ਹੋ ਗਿਆ। ਅਸੀਂ ਇਹਨਾਂ ਦੀ ਭਰਪਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਬਹੁਤ ਮਾੜਾ ਹੋਇਆ ਤੇ ਅਸੀਂ ਆਪਣੇ ਹੌਸਲੇ ਬੁਲੰਦ ਰੱਖਾਂਗੇ, ਕਿਉਂਕਿ ਜੰਗਾਂ ਲੜਨੀਆਂ ਕੋਈ ਸੌਖੀਆਂ ਨਹੀਂ ਹੁੰਦੀਆਂ ਤੇ ਉਸੇ ਤਰ੍ਹਾਂ ਸਾਡੇ ਹੌਸਲੇ ਬੁਲੰਦ ਹੈ ਤੇ ਅਸੀਂ ਪਾਕਿਸਤਾਨ ਨੂੰ ਪੂਰਾ ਜਾਣੀ ਹਰਾ ਕੇ ਦਮ ਲਵਾਂਗੇ।